N N R news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਔਰ ਇਸ ਵਕਤ ਅਸੀਂ ਇੱਥੇ ਮੌਜੂਦ ਹਾਂ। ਪਹਿਲਾਂ ਉਹ ਥਾਂ ਦੱਸ ਦਈਏ ਕਿ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਉਸ ਤੋਂ ਚੜ੍ਹਦੇ ਵਾਲੇ ਪਾਸੇ ਪਿੰਡ ਛੋਲੇ ਦੇ ਨਜ਼ਦੀਕ, ਯਾਨੀ ਕਿ ਦਰਿਆ ਸਤਲੁਜ ਦੀ ਦੂਰੀ ਤੋਂ ਤਕਰੀਬਨ ਡੇਢ ਕੁ ਕਿਲੋਮੀਟਰ ਅਸੀਂ ਦੂਰੀ ਦੇ ਉੱਪਰ ਮੌਜੂਦ ਹਾਂ। ਤਾਂ ਮੈਂ ਰਿਪੋਰਟਿੰਗ ਕਰ ਰਿਹਾ ਪੱਤਰਕਾਰ ਹਰਦੀਪ ਸਿੰਘ, ਤੁਸੀਂ ਤਸਵੀਰਾਂ ਦੇਖ ਰਹੇ ਹੋ N N R news ਤੇ, ਯਾਨੀ ਕਿ ਨਿਊਜ਼ ਰਿਪੋਰਟ ਰੋਜ਼ਾਨਾ ਤੇ। ਤਾਂ ਪਹਿਲੀ ਅਪਡੇਟ ਸਵੇਰੇ ਦਿੱਤੀ ਸੀ ਅਸੀਂ ਪੰਜ ਵੱਜ ਕੇ ਚਾਲੀ ਮਿੰਟ ਤੇ, ਜਦੋਂ ਪਾਣੀ ਦਾ ਵਧਣਾ ਸ਼ੁਰੂ ਹੋਇਆ ਸੀ। ਤਾਂ ਉਸ ਤੋਂ ਵੀ ਵੱਡੀ ਅਪਡੇਟ ਦਿੱਤੀ ਸੀ ਕੱਲ੍ਹ ਰਾਤ ਦੇਰ ਰਾਤ ਦਸ ਤੋਂ ਸਾਢੇ ਦਸ ਵਜੇ ਤੱਕ, ਉਦੋਂ ਵੀ ਦੱਸਿਆ ਸੀ ਕਿ ਦਰਿਆ ਸਤਲੁਜ ਦੇ ਵਿੱਚ ਇਸ ਟਾਈਮ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਔਰ ਪਾਣੀ ਕਾਫੀ ਜ਼ਿਆਦਾ ਵੱਧ ਸਕਦਾ। ਤਾਂ ਇਸ ਵਕਤ ਦੂਜੀ ਅਪਡੇਟ ਤਕਰੀਬਨ ਅਸੀਂ ਤੁਹਾਨੂੰ ਸਾਢੇ ਕੁ ਗਿਆਰਾਂ ਵਜੇ ਦਿੱਤੀ ਸੀ, ਤਾਂ ਇਸ ਵਕਤ ਤਕਰੀਬਨ ਦੋ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਹੈ, ਦੋ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਦੇ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਇਸ ਟਾਈਮ ਪੂਰਾ ਉਫਾਨ ਤੇ ਹੈ, ਪਾਣੀ ਵੱਧ ਚੁੱਕਿਆ। ਤਾਂ ਤਕਰੀਬਨ ਸਵੇਰ ਤੇ ਹੁਣ ਦੀ ਗੱਲ ਕਰੀਏ ਤਾਂ ਡੇਢ ਤੋਂ ਦੋ ਫੁੱਟ ਪਾਣੀ ਵੱਧ ਚੁੱਕਿਆ। ਇਹ ਉਹ ਪੱਥਰ ਨੇ ਜਦੋਂ ਬੀਤੇ ਦਿਨ ਪਾਣੀ ਆਇਆ ਸੀ ਤਾਂ ਸਾਰੇ ਇਸ ਤਰ੍ਹਾਂ ਖਿੱਲਰ ਗਏ ਸੀ ਜਿੱਦਾਂ ਕਿ ਖਿਲਾਰੇ ਹੋਣ। ਇਹ ਦਰਿਆ ਸਤਲੁਜ ਦੇ ਕਾਰਨ ਹੋਇਆ, ਪਾਣੀ ਦੇ ਕਾਰਨ। ਇਹ ਨੋਚਾਂ ਸਟੱਡ ਬਹਿ ਗਿਆ ਥੱਲੇ, ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਨੋਚਾਂ ਸਟੱਡ ਥੱਲੇ ਬੈਠ ਗਿਆ। ਤੇ ਨਾਲ ਨਾਲ ਤੁਰੇ ਤੁਰੇ ਜਾਂਦੇ ਅੱਗੇ ਤੱਕ ਤਸਵੀਰ ਸਾਰੀ ਦਿਖਾ ਦਿੰਨੇ ਆ। ਤਾਂ ਇਹ ਜੋ ਜਲ ਪੱਧਰ ਹੈ ਪਾਣੀ ਦਾ ਜੋ ਵਧਣਾ ਸ਼ੁਰੂ ਹੋਇਆ, ਉਹ ਵੀ ਤੁਹਾਨੂੰ ਦੱਸ ਚੁੱਕੇ ਹਾਂ। ਤਾਂ ਬਿਆਸ ਦਰਿਆ ਦੇ ਵਿੱਚ, ਬਿਆਸ ਦਰਿਆ ਵੀ ਉਫਾਨ ਤੇ ਹੈ, ਪੌਂਗ ਡੈਮ ਖਤਰੇ ਤੋਂ ਉੱਪਰ ਚੱਲ ਰਿਹਾ ਔਰ ਬਿਆਸ ਦਰਿਆ ਦਾ ਇਸ ਵਕਤ ਜੋ ਜਲ ਪੱਧਰ ਚੱਲ ਰਿਹਾ ਹੈ ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਔਰ ਟੋਟਲ ਪਾਣੀ ਦੋ ਲੱਖ ਪੰਤਾਲੀ ਹਜ਼ਾਰ ਤੋਂ ਉੱਪਰ ਜੋ ਕਿ ਰਿਲੀਜ਼ ਕੀਤਾ ਜਾ ਰਿਹਾ ਹੈ ਹਰੀਕੇ ਹੈੱਡ ਤੋਂ। ਤਾਂ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਆਏ ਹੋਏ ਹੈ, ਲੋਕਾਂ ਦੀ ਉੱਥੇ ਹਾਲਾਤ ਬਹੁਤ ਖਰਾਬ ਹੋ ਚੁੱਕੀ ਹੈ, ਮੱਝਾਂ ਦੇ ਲਈ ਚਾਰਾ ਨਹੀਂ ਹੈ। ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਸਵੇਰੇ ਤਕਰੀਬਨ ਦੋ ਤੋਂ ਤਿੰਨ ਤਿੰਨ ਕਿਲੋ ਫੀਡ ਦਿੱਤੀ ਗਈ ਹੈ, ਤੇ ਦੋ ਤੋਂ ਤਿੰਨ ਕਿਲੋ ਫੀਡ ਨਾਲ ਕਿੰਨਾ ਕੁ ਗੁਜ਼ਾਰਾ ਮੱਝਾਂ ਦਾ ਹੋ ਸਕਦਾ, ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ। ਹਾਲਾਤ ਉੱਥੋਂ ਦੇ ਬਹੁਤ ਜ਼ਿਆਦਾ ਮਾੜੇ ਨੇ। ਤੇ ਹੁਣ ਦਰਿਆ ਸਤਲੁਜ ਤੇ ਆਪਾਂ ਦੁਬਾਰਾ ਵਾਪਸ ਆਉਂਦੇ ਹਾਂ ਤਾਂ ਦਰਿਆ ਸਤਲੁਜ ਵੀ ਹੁਣ ਆਪਣਾ ਇੱਕ ਵਾਰ ਫਿਰ ਤੋਂ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ। ਭਾਖੜਾ ਡੈਮ ਤੋਂ ਜੋ ਪਾਣੀ ਛੱਡਿਆ ਗਿਆ ਸੀ, ਤਿੰਨ ਫਲੱਡ ਗੇਟ ਖੋਲ੍ਹੇ ਗਏ ਹੈ ਚਾਰ ਚਾਰ ਫੁੱਟ ਤੱਕ, ਔਰ ਜੋ ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ ਜੋ ਪੈਂਹਠ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ, ਉਸ ਦੇ ਵਿੱਚ ਵੀਹ ਹਜ਼ਾਰ ਕਿਊਸਕ ਪਾਣੀ ਹੈ ਜੋ ਨਹਿਰਾਂ ਨੂੰ ਰਿਲੀਜ਼ ਕੀਤਾ ਜਾਵੇਗਾ। ਪਰ ਆਮ ਲੋਕਾਂ ਦਾ ਕਹਿਣਾ, ਜੋ ਆਸ-ਪਾਸ ਦੇ ਲੋਕ ਆ, ਦਰਿਆਵਾਂ ਦੇ ਕੰਢਿਆਂ ਦੇ ਲੋਕ ਹੈ, ਉਹਨਾਂ ਦਾ ਕਹਿਣਾ ਕਿ ਪਾਣੀ ਇੰਨਾ ਨਹੀਂ, ਪਾਣੀ ਕਾਫੀ ਜ਼ਿਆਦਾ ਹੈ। ਉਹ ਮੰਨਦੇ ਆ ਕਿ ਪਾਣੀ ਜ਼ਿਆਦਾ ਤਕਰੀਬਨ, ਕਿਉਂਕਿ ਉਹਨਾਂ ਨੂੰ ਆਈਡੀਆ ਹੋ ਜਾਂਦਾ ਜਦੋਂ ਝੋਨਿਆਂ ਦੇ ਵਿੱਚ ਪਾਣੀ ਪੈ ਜਾਂਦਾ, ਜਦੋਂ ਇਹਨਾਂ ਸਟੱਡ ਇਸ ਤਰ੍ਹਾਂ ਸਟੱਡਾਂ ਦੇ ਨਜ਼ਦੀਕ ਲੱਗ ਜਾਂਦਾ ਤਾਂ ਉਹਨਾਂ ਨੂੰ ਅਨੁਮਾਨ ਹੋ ਜਾਂਦਾ, ਕਿਉਂਕਿ ਉਹਨਾਂ ਨੇ ਤੇਈ ਦਾ ਤੇਈ ਤੇ ਉੱਨੀ ਦਾ ਸੰਤਾਪ ਹੰਢਾਇਆ। ਫਿਰ ਜਦੋਂ ਦਰਿਆਵਾਂ ਦੇ ਤਰ ਲੋਕ ਕਹਿ ਸਕਦੇ ਆ, ਉਸ ਨੂੰ ਭਲੀ ਭਾਂਤੀ ਜਾਣਦੇ ਨੇ ਕਿ ਕਿੰਨਾ ਕੁ ਪਾਣੀ ਹੈ। ਤਾਂ ਹੁਣ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਲੋਹੀਆਂ ਏਰੀਏ ਤੋਂ ਕਾਫੀ ਜ਼ਿਆਦਾ ਫੋਨ ਆ ਰਹੇ ਸੀ, ਤਾਂ ਕੁਛ ਇੱਕ ਵੀਰ ਦਾ ਫੋਨ ਆਇਆ ਸੀ, ਕਹਿੰਦੇ ਕਿ ਸਾਨੂੰ ਇੱਥੇ ਧੱਕਾ ਬਸਤੀ ਨੂੰ ਕਿੰਨਾ ਕੁਛ ਨੁਕਸਾਨ ਹੋ ਸਕਦਾ। ਤਾਂ ਉੱਥੇ ਨੁਕਸਾਨ ਪਹਿਲਾਂ ਵੀ ਹੋ ਚੁੱਕਿਆ ਤੇ ਹੋਰ ਵੀ ਨੁਕਸਾਨ ਹੋ ਹੋ ਸਕਦਾ ਹੈ। ਮੰਡਾਲੀ ਦੇ ਛੰਨਾ ਉੱਥੇ ਬੰਨ ਦੇ ਨਾਲ ਪਾਣੀ ਲੱਗਿਆ ਹੋਇਆ ਹੈ, ਤਾਂ ਉਹਨਾਂ ਝੋਨਿਆਂ ਦੇ ਵਿੱਚ ਪਾਣੀ ਦੁਬਾਰਾ ਜਾ ਜਾ ਚੁੱਕਿਆ ਹੋਵੇਗਾ। ਪਹਿਲਾਂ ਵੀ ਪਾਣੀ ਸੀ ਤਾਂ ਪਾਣੀ ਦੁਬਾਰਾ ਜਾ ਚੁੱਕਿਆ ਹੋਵੇਗਾ। ਤਾਂ ਵੱਡੀ ਤਸਵੀਰ ਸਕਰੀਨ ਤੇ ਦੇਖ ਸਕਦੇ ਹੋ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਇੱਕ ਹੋਰ ਅਪਡੇਟ ਦਿਖਾ ਦਿੰਦਾ ਕਿ ਹੁਣ ਝੋਨਿਆਂ ਦੇ ਵਿੱਚ ਇਸ ਜਗ੍ਹਾ ਤੇ ਵੀ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਉਹ ਤਸਵੀਰ ਦਿਖਾਉਂਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਝੋਨਿਆਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਹੈ। ਅੱਗੇ ਜਾ ਕੇ ਸਾਹਮਣੇ ਇੱਕ ਰਸਤਾ ਹੈ, ਤਾਂ ਉੱਥੇ ਤਾਂ ਤੜਕਸਾਰ ਤੋਂ ਪਾਣੀ ਝੋਨਿਆਂ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਸੀ। ਤਾਂ ਇਹ ਆਪਣੇ ਆਪ 'ਚ ਇੱਕ ਵੱਡੀ ਔਰ ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ ਹੈ। ਦਰਿਆ ਸਤਲੁਜ ਨਾਲ ਜੁੜੀ ਇੱਕ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਜੇਕਰ ਸ਼ਾਹਕੋਟ ਜਲੰਧਰ, ਹਾਂਜੀ ਵੀ, ਜੇਕਰ ਤੁਸੀਂ ਕੋਈ ਸਾਨੂੰ ਸਵਾਲ ਪੁੱਛਣਾ ਚਾਹੋ ਤਾਂ ਉਹ ਪੁੱਛ ਸਕਦੇ ਹੋ ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਾਣਕਾਰੀ ਅੱਗੇ ਤੱਕ ਪਹੁੰਚ ਸਕੇ। ਤਾਂ ਵੱਡੀ ਅਪਡੇਟ ਇਸ ਟਾਈਮ ਦਰਿਆ ਸਤਲੁਜ ਦੀ ਸਵੇਰ ਤੋਂ ਬਾਅਦ ਇਹ ਦੂਜੀ ਅਪਡੇਟ ਹੈ। ਤਾਂ ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਆਏਗੀ। ਪਾਣੀ ਜੇਕਰ ਕਿੰਨਾ ਵਧਿਆ, ਜੇਕਰ ਹੋਰ ਵੱਧਦਾ, ਜੇਕਰ ਪਾਣੀ ਘਟ ਜਾਂਦਾ ਤਾਂ ਉਹ ਵੀ ਅਪਡੇਟ ਤੁਹਾਡੇ ਸਾਹਮਣੇ ਅਸੀਂ ਪਹੁੰਚਾਵਾਂਗੇ। ਤਾਂ ਦਰਿਆ ਸਤਲੁਜ ਦੀ ਵੱਡੀ ਤਸਵੀਰ ਹੈ। ਔਰ ਦੂਜੀ ਗੱਲ ਕਿ ਅੱਜ ਮੌਸਮ ਫਿਰ ਖਰਾਬ ਹੋ ਚੁੱਕਿਆ ਹੈ। ਪ੍ਰਸ਼ਾਸਨ ਜੋ ਮੌਸਮ ਵਿਭਾਗ ਨੇ ਅਲਰਟ ਕੀਤਾ ਹੋਇਆ ਹੈ ਕਿ ਇਕੱਤੀ ਤਰੀਕ ਤੱਕ ਬਾਰਿਸ਼ਾਂ ਦੱਸੀਆਂ ਸੀ, ਉਹ ਬਾਰਿਸ਼ ਹੁਣ ਅੱਗੇ ਜ਼ਿਆਦਾ ਸਮਾਂ ਲੈ ਸਕਦੀਆਂ, ਜ਼ਿਆਦਾ ਟਾਈਮ ਪੈ ਸਕਦੀ ਹੈ। ਹਿਮਾਚਲ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ, ਤਾਂ ਭਾਖੜਾ ਡੈਮ ਦਾ ਲੈਵਲ ਜੋ ਹੈ ਲਗਾਤਾਰ ਵੱਧ ਰਿਹਾ। ਪਰ ਜੋ ਇਹ ਭਾਖੜਾ ਨੇ ਪਾਣੀ ਛੱਡਿਆ ਸੀ, ਉਸ ਨੇ ਤਾਂ ਇਸ ਸਮਝ ਅਨੁਸਾਰ ਛੱਡਿਆ ਸੀ ਕਿ ਅੱਜ ਮੌਸਮ ਸਾਫ਼ ਹੈ ਤਾਂ ਪਾਣੀ ਛੱਡਿਆ ਜਾਵੇ, ਤਾਂ ਜੋ ਉੱਪਰ ਬਾਰਿਸ਼ ਵੀ ਨਾ ਹੋਣ ਲੱਗ ਜੇ, ਤਾਂ ਕਿਤੇ ਕੋਈ ਨੁਕਸਾਨ ਜ਼ਿਆਦਾ ਨਾ ਹੋਵੇ। ਪਰ ਮੌਸਮ ਖਰਾਬ ਦੁਬਾਰਾ ਹੋ ਚੁੱਕਿਆ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਛਾਂ ਜਿਹੀ ਛਾਈ ਹੋਈ ਹੈ। ਤਾਂ ਕੁਝ ਟਾਈਮ ਬਾਅਦ ਧੁੱਪ ਨਿਕਲਦੀ ਹੈ ਮਾੜੀ ਮੋਟੀ ਜਿਹੀ, ਪਰ ਉਸ ਤੋਂ ਬਾਅਦ ਫਿਰ ਉਹੀ ਝਾੜ ਹੋ ਜਾਂਦਾ, ਜਾਣੀ ਕਿ ਛਾਂ ਜਿਹੀ ਹੋ ਜਾਂਦੀ ਹੈ। ਤਾਂ ਬੱਦਲਾਂ ਨੇ ਇੱਕ ਵਾਰ ਫਿਰ ਆਪਣਾ ਪ੍ਰਕੋਪ ਦਿਖਾਉਣਾ ਸ਼ੁਰੂ ਕਰਤਾ। ਤਾਂ ਇੱਧਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਿਸ ਤਰ੍ਹਾਂ ਵਹਾਅ ਤੇਜ਼ ਹੈ। ਅੱਗੇ ਆ ਕੇ ਥੋੜ੍ਹਾ ਜਿਹਾ ਦਿਖਾ ਦਿੰਦੇ ਆ ਕਿ ਪਾਣੀ ਦੀ ਸਪੀਡ ਬਹੁਤ ਤੇਜ਼ ਹੈ, ਤੇ ਸਪੀਡ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਆਪਾਂ ਕਿ ਪਾਣੀ ਦਰਿਆ ਸਤਲੁਜ ਦਾ ਵਧੇਗਾ। ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ। ਤਾਂ ਇਹ ਤਸਵੀਰਾਂ ਕਈ ਵਾਰ ਦਿਖਾਉਣ ਲੱਗਾ ਦਰਦ ਜ਼ਰੂਰ ਹੁੰਦਾ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦਾ ਜੋ ਝੋਨਾ ਵਿੱਚ ਹੜ੍ਹ ਗਿਆ, ਹਾਲਾਤ ਮਾੜੇ ਹੈ। ਤਾਂ ਬਹੁਤ ਸਾਰੇ ਕਿਸਾਨ ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਹੋਣਗੀਆਂ, ਤੇ ਇਸ ਜਗ੍ਹਾ ਤੇ ਤਕਰੀਬਨ ਪੈਂਹਠ ਤੋਂ ਸੱਤਰ ਹਜ਼ਾਰ ਰੁਪਏ ਠੇਕਾ ਹੈ। ਤੇ ਜਿਹੜੇ ਕਿਸਾਨ ਨੇ ਪੈਂਹਠ ਸੱਤਰ ਹਜ਼ਾਰ ਰੁਪਇਆ ਲਗਾ ਕੇ ਜ਼ਮੀਨ ਠੇਕੇ ਤੇ ਲਈ ਹੋਵੇ ਤੇ ਉੱਪਰੋਂ ਇਹ ਮਾਰ ਪੈ ਜਾਵੇ ਤਾਂ ਫਿਰ ਉਹੀ ਜਾਣਦਾ, ਉਸ ਦਾ ਦਰਦ ਸਿਰਫ ਕਿਸਾਨ ਹੀ ਪਛਾਣ ਸਕਦਾ ਹੈ। ਤਾਂ ਦੂਜਾ, ਖਾਦਾਂ, ਸਪਰੇਆਂ, ਰੇਹਾਂ ਦਾ ਖਰਚਾ ਬਹੁਤ ਜ਼ਿਆਦਾ ਹੈ। ਅੱਜ ਕੱਲ੍ਹ ਜਿੰਨਾ ਵੀ ਆਪਾਂ ਖਾਦ ਸਪਰੇਅ ਦੇ ਪਾਉਂਦੇ ਹਾਂ, ਕਈ ਵਾਰ ਤਰਲੇ ਕੱਢ ਕੱਢ ਕੇ ਪਾਇਆ ਜਾਂਦਾ, ਕਿਉਂਕਿ ਪਿੱਛੇ ਜੇ ਡੀਏਪੀ ਨਹੀਂ ਮਿਲਦੀ ਸੀ, ਕਦੇ ਯੂਰੀਆ ਨਹੀਂ ਮਿਲਦਾ। ਤਾਂ ਸੀਐਮ ਭਗਵੰਤ ਮਾਨ ਨੇ ਐਲਾਨ ਕੀਤਾ, ਜਿੱਦਾਂ ਕਿ ਵਾਰ ਵਾਰ ਮੈਂ ਜ਼ਿਕਰ ਕਰਦਾ ਮਰੀ ਬੁੱਕਰੇ ਬੱਕਰੀ ਦਾ, ਜਿੰਨਾ ਕਿ ਜੀਵ ਜੰਤੂ ਹੁੰਦੇ ਆ ਇਹਨਾਂ ਦਾ, ਜੋ ਘਰਾਂ 'ਚ ਪਾਲਤੂ ਪਸ਼ੂਆਂ ਦਾ, ਪਰ ਮਿਲਿਆ ਮਿਲਾਇਆ ਕਿਸ ਨੂੰ ਕੱਖ ਨਹੀਂ। ਜੋ ਵਾਅਦੇ ਕੀਤੇ ਸੀ ਉਹ ਖੋਖਲੇ ਨਜ਼ਰ ਆਏ। ਤਾਂ ਸਮਾਜਿਕ ਸੰਸਥਾਵਾਂ ਨੂੰ ਬੇਨਤੀ ਹੈ, ਜੇ ਕਿੱਥੇ ਮਦਦ ਦੀ ਲੋੜ ਹੋ ਤਾਂ ਸਮਾਜਿਕ ਸੰਸਥਾਵਾਂ ਉੱਥੇ ਪਹੁੰਚਦੀਆਂ ਤਾਂ ਉਹ ਪਹੁੰਚ ਕੇ ਲਗਾਤਾਰ ਮਦਦ ਕਰ ਰਹੀਆਂ। ਤਾਂ ਦੂਜੀ ਗੱਲ ਇੱਕ ਹੋਰ ਕਿ ਪ੍ਰਸ਼ਾਸਨ ਨੇ ਹੁਣ ਸਾਹਮਣੇ ਦੇਖ ਸਕਦੇ ਹੋ ਇੱਕ ਲੰਬੀ ਨੋਚ ਤੇ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਸੀ, ਤਾਂ ਉੱਥੇ ਮਿੱਟੀ ਸੁੱਟ ਦਿੱਤੀ ਉੱਪਰ, ਤਾਂ ਬੋਰੇ ਭਰਨ ਦਾ ਕੰਮ ਕੁਝ ਦੇਰ ਬਾਅਦ ਸ਼ੁਰੂ ਹੋ ਜਾਏਗਾ। ਤਾਂ ਸ਼ਾਇਦ ਪ੍ਰਸ਼ਾਸਨ ਸਮਝ ਗਿਆ ਕਿ ਪਾਣੀ ਜ਼ਿਆਦਾ ਆ ਸਕਦਾ ਹੈ। ਦੇਰ ਰਾਤ ਦੇਰ ਰਾਤ ਤੱਕ ਪ੍ਰਸ਼ਾਸਨ ਮੌਜੂਦ ਸੀ, ਫੋਟੋਆਂ ਕਰਕੇ ਅੱਗੇ ਭੇਜ ਰਿਹਾ ਸੀ ਆਪਣੇ ਅਧਿਕਾਰੀਆਂ ਤੱਕ। ਤਾਂ ਉਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਦਰਿਆ ਦਾ ਜਲ ਪੱਧਰ ਹੋਰ ਵਧੇਗਾ ਔਰ ਲੰਮਾ ਟਾਈਮ ਤੱਕ ਪਾਣੀ ਚੱਲ ਸਕਦਾ ਹੈ। ਬਾਕੀ ਜਲਦੀ ਮੈਂ ਇੱਕ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ, ਤੁਸੀਂ ਜੁੜੇ ਰਹੋ, ਦੇਖਦੇ ਰਹੋ NNR news. Cameraman Sonu ਦਾ ਹਰਦੀਪ, ਦਰਿਆ ਸਤਲੁਜ।